ਬਸ ਬੁਖਾਰ ਜਿਹਾ ਚੜਦਾ ਸੀਗਾ, ਫਿਰ ਕੁੜੀ ਕੋਲ ਵਗ ਗਿਆ ਤੇ ਉੱਥੇ ਮੈਂ।
ਅੱਛਾ।
ਉਹ ਦਵਾਈ ਲਿਆ ਆਉਂਦਾ ਹਮਰੇਕ ਕੋਲ ਲਿਆ ਹੁਣ ਮੈਂ।
ਛੱਡ ਦੇ ਪਰਾਂ ਚੋਲਾ ਹੁਣ।
ਨਹੀਂ ਕਾਹਨੂੰ?
ਉਹ ਤੂੰ ਤਾਂ ਭੇਜਣ ਨੂੰ ਹੀ ਰਾਜੀ ਆ।
ਉਹ ਵੀ ਬਿਮਾਰੀ ਹੈ, ਕਾਹਨੂੰ ਤੂੰ ਬਾਪੂ ਐ ਕਰ, ਤੈਂ ਅੰਦਰ ਕਲੇਸ਼ ਚ ਨਹੀਂ ਆਉਣਾ ਉਹਨਾਂ ਦੇ।
ਓਏ ਮੈਂ ਤਾਂ ਬਾਬਾ ਉਹੀ ਨਹੀਂ ਆਉਂਦਾ ਤੂੰ।
ਇਹਨਾਂ ਤਾਂ ਉਹ ਵੀ ਨਹੀਂ ਚੱਲਦੀਆਂ ਉਹ।
ਇਹ ਤਾਂ ਉਹ ਵੀ ਨਹੀਂ ਚੱਲਦੀ। ਤਾਂ
ਤੈਨੂੰ ਪਤਾ ਹੀ ਹੈ ਸਰਪੰਚ।
ਹੋਰ। ਮਾੜਾ ਜਿਹਾ ਤੇਰੇ
ਮੇਰੇ ਤਾਂ ਉਹ ਨਹੀਂ ਮੰਨਦੀ ਉਹ।
ਨਾਲੇ ਇਹਦੇ ਵਾਲੀ ਮਾਂ ਦਾ ਪੈਰ ਨਹੀਂ ਲੱਗਣ ਦਿੰਦੀ ਚੰਦ ਵਾਲੀ ਤਾਂ।
ਤੇ ਕਣ ਕੰਡੀ ਨਹੀਂ। ਹੋਰ।
ਮੈਂ ਤਾਂ ਬਹੁਤ ਔਖਾ ਇਹਨਾਂ ਤੋਂ।
ਨਾਲੇ ਜਿਹੜਾ ਡਰ ਆਪਣਾ ਬਾਪੂ, ਜਿਹੜਾ ਸਾਡਾ ਤਿੰਨਾਂ ਜਣਿਆਂ ਦਾ ਡਰ ਇਹਨਾਂ 'ਚ ਉਹ ਹੈ ਹੀ ਨਹੀਂ।
ਇਹ ਚ ਤਾਂ ਉਹੀ ਇਹਦਾ
ਇਹਦਾ ਕਣ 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 ਹੈ ਨਹੀਂ।
ਫੋਕ ਲਿਕੜੀ ਪਈ ਇਹ ਤਾਂ।
ਫੋਕ ਨਿਕਲੀ ਪਈ ਹੈ।
ਮੈਂ ਆਪੀ ਸਮਝਾਉਣਾ ਆ। ਇੰਨਾ ਗੱਡ ਖਾਨਾ ਲੈ ਰੱਖਿਆ, ਕੋਈ ਚੱਜ ਬੱਲ ਦਾ ਚਲਾਉਣ ਵਾਲਾ ਹੈਗਾ ਕਿ ਨਾ ਇਹਨਾਂ ਦੇ ਕੋਈ?
ਇਹਦਾ ਬੇਸੂਰੇ ਨੇ ਸਾਰੇ ਇਕੱਠੇ ਹੋਏ ਹੋਏ।
ਐ ਯਾਰ ਲੈ ਲੈ ਕੇ ਲੋਨ ਤੇ ਖੜਾਈ ਪੈਣੇ ਇੱਥੇ ਦੱਸ।
ਸਾਰੇ ਬੇਸੂਰੇ ਇਕੱਠੇ।
ਤੂੰ ਬੈਠ, ਮੈਂ ਕੁਰਸੀ ਲੈ ਕੇ ਆਉਣਾ।
ਹੋਰ ਯਾਰ। ਜਾ ਕੁਰਸੀ ਲਿਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੋ?
ਬੈਠ ਜਾਓ। ਹਾਂਜੀ ਠੀਕ ਆ।
ਉਹ ਆ ਕੇ ਦੇਖ ਕਿਵੇਂ ਟੱਪਦੀ ਫਿਰਦੀ ਆ, ਜੰਮੀ ਨਹੀਂ ਡਰਦੀ।
ਆ ਕਿੱਥੋਂ ਪ੍ਰਗਟ ਹੋ ਗਈ ਤੂੰ?
ਪ੍ਰਗਟ ਨਹੀਂ, ਪ੍ਰਗਟ ਤਾਂ ਮੈਂ ਦੱਸੂ ਵੀ ਮੈਂ ਕਿੱਥੋਂ ਆ ਗਿਆ। ਹੁਣ ਮੇਰਾ ਚੰਦ ਆ ਗਿਆ, ਨਾਲੇ ਆ ਗਿਆ ਸਰਪੰਚ ਨੇ ਸੁੱਖੀ।
ਨਾ ਇਹ ਕੀ ਕਰ ਲੈਣਗੇ ਐ ਬਲਾ, ਕੀ ਕਰਨਗੇ ਇਹ?
ਆ ਕਿਵੇਂ ਸੀਟੇ ਜਾਂ ਮਾਰੀ ਜਾਂਦਾ ਕਿ ਰੋਡ ਵੇ ਚਲਾਉਣਾ ਤੂੰ? ਆ ਕੱਢੋ ਸੀਟੀ ਜਿਹੀ।
ਕਿਉਂ ਕੱਢਦਾ ਸਿਟੀ ਮੇਰੀ?
ਤੇਰਾ ਤਾਂ ਮੈਂ
ਭੈਣੇ ਆ ਦੇਖ।
ਤੂੰ ਮੇਰੇ ਭਾਈ ਨੂੰ ਕੀ ਛੇੜ ਤੂੰ ਇਹਦੀ ਸੀਟੀ ਕਿਉਂ ਕੱਢੀ ਆ?
ਕੀ ਲਾਇਆ ਤੂੰ? ਮੈਂ ਤੇ
ਇਹ ਤਾਂ ਨਿੱਕੇ ਹੁੰਦੇ ਤੋਂ ਸੀਟੀਆਂ ਮਾਰਦਾ। ਦੇ ਦੀ ਸੀਟੀ ਵਾਪਸ।
ਦੇ ਦੇ ਚੰਦ ਯਾਰ ਸੀਟੀ।
ਉਹ ਜਿਹੜੀ ਸੀਟੀ ਇਹਦੀ ਅਸੀਂ
ਦੇ ਦੇ, ਕੋਈ ਨਾ ਦੇ।
ਚਾਹੇ ਦੋ ਦੀ ਆ, ਚਾਹੇ ਚਾਰ ਦੀ ਆ।
ਜਿਹੜੀ ਸੀਟੀ
ਦੇ ਦੇ।
ਉਹ ਨਹੀਂ ਇਹਨੂੰ ਆਉਣੀ। ਹਾਂ, ਜਿਹੜੀ ਸੀਟੀ ਇਹਦੀ ਮੈਂ ਵਜਾਊਂ, ਉਹ ਇਹਨੇ ਸੁਣੀ ਵੀ ਨਹੀਂ ਹੋਣੀ ਅੱਜ ਤੱਕ ਸੀਟੀ।
ਕਿਵੇਂ? ਹਾਂ,
ਕੌਣ ਆ ਭੈਣੇ ਇਹ?
ਵੀਰੇ ਸਾਡੇ-
ਇਹ ਤੇਰਾ ਬਾਪ ਤੇਰਾ ਸਰਪੰਚ ਆ ਇਹ।
ਹਾਂ।
ਇਹਦਾ ਬਾਪ ਕਾਤੋਂ ਆ?
ਉਹ ਐ ਕਾਹਨੂੰ ਮਾਰਦੀਆਂ ਭਾਈ?
ਭਾਈ ਐ ਮਾੜਾ ਮੋਟਾ ਤਾਂ ਦੇਖ ਲੈ।
ਮਾੜਾ ਮੋਟਾ ਦੇਖ ਲਓ।
ਅਕਲ ਉਕਲ ਨਹੀਂ ਹੈਗੀ ਇਹਨਾਂ ਨੂੰ।
ਪੰਦਰਾਂ ਸੌ ਵੋਟ ਤੇ ਜਿੱਤਿਆ ਹੋਇਆ ਸਰਪੰਚ ਹੈ, ਕੋਈ ਨਹੀਂ ਜਿੱਤਿਆ ਤੇ ਨੇੜੇ ਤੇੜੇ।
ਬਾਕੀ ਤੇਰੀ ਸੱਸ ਹੈ।
ਹੋਰ ਮਾੜਾ ਮੋਟਾ ਦੇਖ ਕੇ ਮਾਰੋ ਭਾਈ।
ਹੋਰ ਫੜਾ ਦੇ ਡੰਡਾ, ਮੈਂ ਆਹੀ ਡੰਡਾ ਤੇਰੇ ਹੱਕ ਚ ਤੂੰ ਹਲਕ ਚ।
ਆ ਦੇਖ ਲਓ।
ਆ
ਜਿਹੜੇ ਸਾਡੇ
ਉਰਾ ਹੋ ਕੇ ਬਹਿ ਜਾ, ਤੇਰੇ ਮਾਰਨਗੇ।
ਕੋਈ ਨਾ ਕੋਈ।
ਆ ਛੱਡੀ।
ਆਹੋ।
ਜਿਹੜੇ ਸਾਡੇ ਘਰ ਦੇ ਕੁੱਤੇ ਰੱਖੇ ਹੋਏ ਨੇ, ਡੰਡਾ ਦੇ ਕੇ ਲੱਤ ਫੜ ਲੈਂਦੇ ਨੇ, ਮਾਰਦਾ ਗੱਲਾਂ।
ਊਣੀ ਵਾਲੇ ਆਉਂਦੇ ਨੇ।
ਲੈਂਦੇ ਨੇ ਲੱਤ।
ਹਾਂ।
ਸਮਝਾ ਲੈ ਇਹਨਾਂ ਨੂੰ, ਤੜਕੇ ਦਾ ਮੇਰੇ ਕੁੱਤੇ ਖਾਣੀ ਲੱਗਿਆ ਇਹ ਕਰਨ ਆ। ਹੁਣ ਆ ਬੁਲਾ ਲਿਆ ਮੈਂਬਰ ਸਰਪੰਚ।
ਮੈਂ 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 ਕੀ ਕਰਾਂ ਦੱਸ?
ਐ ਸਰਪੰਚ ਕਹਿੰਦਾ ਕੁੱਤੇ ਖਾਣੀ ਕਰਦੇ ਨੇ, ਕੁੱਤਿਆਂ ਦੀ ਵੀ ਕਦੇ ਕੁੱਤੇ ਖਾਣੀ ਹੋਈ ਹੈ?
ਨਾ ਭਾਈ, ਐ ਨਾ ਬੋਲੋ।
ਚੰਦ ਨਾਲੇ ਆਪ ਇਹਦਾ ਸਮਝਾ ਕੇ ਲਿਆਇਆ, ਐ ਕਰਨਾ ਹੈ।
ਬਾਈ ਬੈਠ ਜਾ ਤੂੰ ਵੀ।
ਸਮਝਦਾ ਸੀ।
ਹਾਂ ਸੁੱਖੀ।
ਮੰਨ ਲਾ ਬੱਸ ਚਲਾਉਂਦਾ ਰਿਹਾ ਇਹ?
ਹਾਂ। ਆ ਪਤਾ ਨਹੀਂ ਮੈਨੂੰ, ਖਾਣੀ ਚਲਾਉਂਦਾ ਖਾਣੀ ਰੋਕਦਾਗਾ।
ਕਨੈਕਟਰ ਆ ਕੇ ਬੱਸ ਚਲਾਉਂਦਾ ਸੀ?
ਕਨੈਕਟਰ ਸੀਗਾ।
ਹਟ ਗਿਆ ਫਿਰ?
ਹਾਂ, ਜੇਲ੍ਹ ਚੋਂ ਆਇਆ ਹੁਣ ਮੈਂ।
ਕੀ ਕਰਤਾ ਜੇਲ੍ਹ ਨੂੰ?
ਕਿੰਨੇ ਵਾਰ ਦੱਸਾਂ, ਇਹ ਜੀ ਬੁੜੀ ਮਾਰਤੀ, ਦੱਸਦੀ ਥੱਕ ਗਿਆ ਮੈਂ।
ਅੱਛਾ।
ਇਹ ਜੀ ਬੁੜੀ ਦੇਤੀ ਸੀ ਥੱਲੇ ਮੈਂ।
ਦੱਸਣ ਦੀ ਲੋੜ ਨਹੀਂ, ਪਰਚਾ ਚ ਪਿਆ ਕੇ ਮੱਥੇ ਤੇ ਲਾ ਲੈ।
ਹਾਂ।
ਤੇਰੇ ਵਰਗੇ ਤਾਂ ਉਹ ਵੀ ਮੱਥੇ ਤੇ ਲਿਖਿਆ ਹੁੰਦਾ।
ਚੱਲ ਕੋਈ ਨਹੀਂ, ਪੇਗ ਪੂਗ ਲਾ ਲੈਣਾ ਹੈ।
ਨਾ ਮੈਂ ਨਹੀਂ ਲਾਉਂਦਾ ਪੇਕ ਪੂਗਾ।
ਸਰਪੰਚ ਝੂਠ ਬੋਲਦਾ, ਅੱਖਾਂ ਤਾਂ ਇਹਦੀਆਂ ਦੱਸ ਰਹੀਆਂ ਨੇ।
ਹਾਂ ਜੀ ਤਾਂ ਪੂਰਾ ਕਰਦਾ।
ਪਤਾ ਪਤਾ ਮੈਨੂੰ।
ਹਾਂ।
ਸਰਪੰਚ ਇਹ ਕੀ ਟੋਲੀ ਜਾਂਦਾ
ਮੇਰੇ ਭਾਈ ਨੇ ਤਾਂ ਉਹੀ ਨਹੀਂ ਅੱਜ ਤੱਕ ਕਦੇ ਪੀ ਹੈਗੀ।
ਇਹਨਾਂ ਦੀ ਮਾਂ ਨੇ ਨਾ ਪਨੀਰੀ ਖਾਣ ਦੀ ਮਾਰੀ ਦੇ ਜੰਮ ਤੇ ਦੋ ਲੱਲੂ ਖਾਦੋ ਦੀ ਐ ਨਹੀਂ ਮਾਰ
ਇਹ ਤੂੰ ਤਾਂ ਸਿਆਣੀ ਐ ਨੂੰ ਐ ਫਿਰ ਵੀ ਸੋਚ ਕੇ ਗੱਲ ਕਰ।
ਆਹੋ, ਚੁੱਪ ਕਰ, ਚੁੱਪ ਕਰ ਤੂੰ।
ਸਰਪੰਚ ਤੂੰ ਵੀ ਹੋਰ ਪਾਸੇ।
ਨਹੀਂ ਨਹੀਂ,
ਇਹ ਵੀ ਇਹਨਾਂ ਦੀ
ਬੀਬੀ ਇਹ ਨਾ ਸੋਚੀ ਮੈਂ ਮੈਂ ਫਿਰ ਵੀ ਦ- ਚਾਰ ਬੰਦਿਆਂ ਦੀ ਇੱਜ਼ਤ ਕਰਦੀ ਆ, ਮੈਂ ਤਾਂ ਨਹੀਂ ਤੈਨੂੰ ਕੁਝ ਕਹਿ ਰਹੀ।
ਕਰ ਲੈ, ਕਰ ਲੈ।
ਮੈਂ ਤਾਂ ਭਾਈ ਤੁਹਾਡੇ ਘਰੇ ਕਦੋਂ ਮਰਜੀ ਆ ਜਾ, ਕਦੇ ਹੱਸ ਕੇ ਬੁਲਾਇਆ ਨਹੀਂ।
ਕੰਨ ਕਰੋ, ਕੰਨ। ਸੁੱਖੀ ਇੱਧਰ ਆ, ਕੰਨ ਕਰ। ਆਪਾਂ ਕਰਾਈਏ ਫਿਰ ਗੋਹਾ ਕੂੜਾ।
ਕੋਈ ਨਾ ਤੂੰ
ਇੰਨੇ ਸ਼ਾਂਤ ਰਹਿ, ਇੱਕ ਦਿਨ ਤਾਂ ਲਾ ਲਾਂਦੇ ਇਹਨੂੰ।
ਲਾਲਚ ਦੇ ਪੈਗ ਦਾ ਲਾਲਚ ਦੇ ਉੱਥੇ।
ਦਮ, ਦਮ,
ਆਹੋ ਆਹੋ, ਹਾਂ ਹਾਂ ਕਰ।
ਗੁੱਸਾ ਨਾ ਕਰੀ, ਅਸੀਂ ਕਰੀਏ ਕੰਮ ਦੀ ਗੱਲ ਕੋਈ।
ਹੋਰ
ਕੰਨਾਂ 'ਚ ਬ- ਅੱਕੋ ਪਾ ਲੈ ਰੂੰ।
ਹੁਣ ਜਿਵੇਂ ਤੇਰਾ ਭਾਈ ਭਾਈ ਆਇਆ, ਕਹਿੰਦੇ ਪ੍ਰਾਹੁਣਿਆਂ ਨੇ ਇੱਜ਼ਤ ਨਹੀਂ ਕਰੀ।
ਨਾਮ ਦੱਸਿਆ ਬੇਬੇ ਕੀ ਨਾਂ ਹੈ ਇਹਦਾ?
ਤੇ ਪੂਗ ਲਾਉਣਾ, ਮੁਰਗਾ ਮਰਗਾ ਖਾਵਾਂਗੇ ਅੱਜ।
ਇਹਦਾ ਨਾਂ ਕੀ ਹੈ? ਰੂਪਾ। ਅੱਛਾ ਰੂਪਾ ਹੇੜੀ ਤੋਂ।
ਹਾਂ ਹਾਂ।
ਉਰੇ ਆ, ਮੇਰੀ ਗੱਲ ਸੁਣ, ਪੈਗ ਪੁੱਗ ਲਾ ਲੈਣਾ ਤੂੰ ਤੂੰ ਭਾਈ ਕੁੜੀ ਉਧਰ ਮੂੰਹ ਕਰ, ਸਿਆਣਿਆਂ ਦੀ ਗੱਲਾਂ ਨਹੀਂ ਸੁਣਦੇ ਹੁੰਦੇ।
ਹਾਂ।
ਕੀ ਕਹਿੰਦਾ ਵੀਰੇ ਇਹ?
ਬਿਸ਼ਕੈਸ਼ ਪੁੱਛਦਾ ਭਾਈ, ਮਿੱਠਾ ਕੋੜਾ ਪਾਣੀ ਪੀ ਲੈਂਦਾ ਹੈ?
ਤੂੰ ਭੈਣੇ ਮਾੜਾ ਜਿਹਾ ਉਧਰ ਹੋ ਜਾ।
ਮੈਂ ਹੋ ਜਾ ਇੱਧਰ।
ਨਹੀਂ ਮਾਈ, ਤੂੰ ਤਾਂ ਇੱਥੇ ਬੈਠ, ਉਹਨੂੰ ਉਧਰ ਹੋ ਜਾਣਾ।
ਪੂਰਾ ਹੋ ਜਾਂਦਾ ਹੋਰਾ।
ਵੇ ਕੋਈ ਨਹੀਂ, ਖੜ ਜਾ।
ਉਹ ਖੜ ਜਾਓ ਯਾਰ, ਮੂੰਹ ਕੋੜਾ ਕਰ ਲੈਣਾ, ਮੂੰਹ ਕੋੜਾ ਹੈ। ਆਪਾਂ ਹੁਣ ਘਰੇ ਜਾ, ਉੱਥੇ ਨਾ ਘਰੇ ਨਹੀਂ ਸੱਚ, ਉੱਥੇ ਖੇਤ ਗੁੜ ਪਾਇਆ ਹੋਇਆ, ਆਪਾਂ ਕੱਢਾਂਗੇ ਘਰ ਦੀ ਪਹਿਲੇ ਤੋੜ ਦੀ। ਸ਼ਕੀਨ ਆ ਤੂੰ?
ਹੂੰ।
ਤਿੰਨ ਸਾਲ ਹੋ ਗਏ ਤੈਨੂੰ ਜੇਲ੍ਹ ਗਏ ਨੂੰ।
ਹਾਂ।
ਠੀਕ ਹੈ, ਅੱਜ ਫਿਰ ਬੱਕਰੇ ਬਣਾਵਾਂਗੇ।
ਠੀਕ ਹੈ।
ਬੱਕਰਾ ਫੜ ਲਈ।
ਆਪਦੀ ਭੈਣ ਦੀ ਇੱਕ ਗੱਲ ਨਹੀਂ ਸੁਣਨੀ ਤੈਂ, ਸਾਡੀ ਹੀ ਸੁਣਨੀ ਹੈ ਸਾਰੀ।
ਠੀਕ ਚੰਗਾ।
ਜੇ ਪੀਣੀ ਹੈ। ਪੱਕੀ ਗੱਲ ਹੈ? ਪੱਕਾ।
ਆਹੋ।
ਯਕੀਨ ਕਿਵੇਂ ਆਊਗਾ ਸਰਪੰਚ ਆਪਾਂ ਨੂੰ ਇਹਦੇ- ਵੀ ਇਹਦੇ ਤੇ ਆਪਣਾ ਆਪਣੇ
ਬਸ ਯਕੀਨ ਨੂੰ ਕੀ ਕਹਿੰਦਾ ਇਹ ਇਹਦਾ?
ਨਹੀਂ, ਜੇ ਤੂੰ ਸਾਡੇ ਪੱਖ ਦਾ ਹੋਵੇ ਨਾ ਤਾਂ ਹੁਣ ਇੱਕ ਸੀਟੀ ਸਾਡੇ ਕਹੇ ਤੇ ਮਾਰ ਦੇ।
ਤੇਰੀ ਭੈਣ ਨੂੰ ਕਹਦੀ ਮੈਂ ਬੜੇ ਜੀਜੇ ਨਾਲ ਜਾਣਾ।
ਆਹੋ।
ਕਹਿ ਤੇ ਕਹਿ।
ਬਸ।
ਭੈਣੇ ਮੈਂ ਮਾੜਾ ਜਿਹਾ ਜਾ ਕੇ ਆਉਣਾ ਕੰਮ, ਠੀਕ ਹੈ?
ਹੁਣ ਤੈਨੂੰ ਇਹਨਾਂ ਨਾਲ ਕੀ ਕੰਮ ਪੈ ਗਿਆ?
ਜਾ ਕੇ ਕਿੱਥੇ ਆਉਣਾ? ਜਾ ਕੇ ਕਿੱਥੇ ਆਉਣਾ ਹੈ? ਕੀ ਲੱਗਦਾ ਐ ਦੱਸ।
ਹਾਂ, ਕਿੱਥੇ ਜਾ ਰਹੇ ਹੋ?
ਦੱਸ।
ਪ੍ਰਾਹੁਣੇ ਨਾਲ ਜਾਂਦਾ, ਵੱਡੇ ਨਾਲ।
ਕਹਿ, ਫੇਰ ਹੀ ਚੱਲਾਂਗੇ ਆਪਾਂ ਲੈ ਕੇ।
ਹਾਂ।
ਨਹੀਂ ਆਪਾਂ ਨੂੰ ਇਹ ਤੇ ਯਕੀਨ ਹੀ ਨਹੀਂ।
ਉਹ ਕੋਈ ਨਹੀਂ, ਕੋਈ ਨਹੀਂ, ਜਦੋਂ ਰਾਜੂ ਜਾਂਦਾ ਤੁਹਾਡੇ ਕੋਲੇ ਸੇਵਾ ਕਰਦੇ ਨਹੀਂ?
ਹਾਂਜੀ।
ਫੇਰ ਤੂੰ ਸਾਡੇ ਕੋਲੇ, ਅਸੀਂ ਤਾਂ ਸੇਵਾ- ਹੋਰ
ਕਿਹੜਾ ਰਾਜੂ?
ਵੇ ਮੁੰਡਾ ਮੇਰਾ।
ਇਹਦਾ ਮੁੰਡਾ
ਤੇਰੇ ਨਾਲ ਖੇੜਿਆ ਉਹ ਰਾਜੂ।
ਉਹਦਾ ਨਾਮ ਤਾਂ ਬਲਦੇਵ ਆ।
ਹੈ, ਅਸੀਂ ਨਿੱਕੇ ਹੁੰਦੇ ਨੂੰ ਰਾਜੂ ਕਹਿੰਦੇ ਆ ਭਾਈ।
ਓਏ ਅਸੀਂ ਰਾਜੂ ਕਹਿੰਦੇ ਆ ਉਹਨੂੰ, ਬਲਦੇਵ ਬਲਦੂਬ ਦਾ ਸਾਨੂੰ ਨਹੀਂ ਪਤਾ, ਆਧਾਰ ਕਾਰਡ ਤੇ ਕੁਝ ਹੋਰ ਲੱਗਾ।
ਮੁੱਕ ਦੀ ਗੱਲ ਭੈਣੇ ਐ ਕੰਮ ਹੈ, ਬੰਦੇ ਸਿਆਣੇ ਨੇ। ਮੈਂ ਮਾੜਾ ਜਿਹਾ ਜਾਇਆ ਮੈਂ ਇਹਨਾਂ ਕੋਲ, ਕੋਈ ਚੱਜ ਦੀ ਗੱਲ ਦੱਸਣਗੇ ਮੈਨੂੰ ਲੱਗਦਾ। ਠੀਕ ਹੈ ਭਾਈ।
ਸਾਨੂੰ ਯਕੀਨ ਹੀ ਨਹੀਂ।
ਹੈਂ?
ਯਕੀਨ ਹੀ ਨਹੀਂ।
ਹੁਣ ਯਕੀਨ ਨਹੀਂ ਹੈਗਾ।
ਇੱਕ ਵਾਰ- ਜਿਹੜੀ ਗੱਲ ਤੈਨੂੰ ਕੋਈ ਉਹ ਕਹਿ ਕੇ ਦਿਖਾ।
ਵੀ ਬੜੇ ਜੀਜੇ ਨਾਲ ਜਾਂਦਾ।
ਬੜੇ ਜੀ ਨਾਲ ਚੱਲਿਆ ਕਹਿ।
ਭੈਣੇ, ਵੱਡੇ ਜੀਜੇ ਨਾਲ ਜਾਣਾ ਮੈਂ।
ਕਿਹੜਾ ਵੱਡਾ ਜੀਜਾ?
ਆ ਬੈਠਾ ਜਿਹੜਾ।
ਕਿੱਧਰ ਚੱਲੀਏ
ਬਸ ਸ਼ਰਮ ਕਰ ਲੈ।
ਕਿਉਂ, ਕਾਦੀ?
ਤੂੰ ਵੱਡਾ ਜੀਜਾ ਕਿਹੜੇ ਪਾਸੋਂ ਲੱਗ ਗਿਆ?
ਉਹ ਚਾਹੇ ਮੈਂ ਨਹੀਂ ਵਿਆਹਿਆ, ਹੁਣ ਆ- ਆਖਰ ਨੂੰ ਹੋਊਗਾ ਮੇਰਾ ਤੇਰੀ ਛੋਟੀ ਸਾਲੀ ਨਾਲੇ ਵਿਆਹ।
ਚੱਲ ਕੋਈ ਨਹੀਂ ਭਾਈ, ਉਹਦਾ ਰਿਸ਼ਤੇ ਦਾ ਹੁਣ ਰਿਸ਼ਤੇ ਹੀ ਨੇ।
ਐ ਕਿਵੇਂ ਹੋ ਜੂ?
ਓਏ ਹੋਰ।
ਹੈਂ? ਤੂੰ ਤਾਂ ਮੈਨੂੰ ਤੂੰ ਮੈਨੂੰ ਪਿਛਲੇ ਦਿਨ ਹੀ ਕਿਹਾ ਨਹੀਂ ਤੇ ਪਿਛਲੇ ਦਿਨ ਹੀ ਕਿਹਾ।
ਜੀਜਾ ਇਹਦਾ ਉਹ ਲੱਗਦਾ, ਤੂੰ ਕਿੱਧਰ ਕਿਹੜੇ ਕਿਹੜੇ ਪਾਸੋਂ ਲੱਗ ਗਿਆ?
ਬਸ ਬਸ ਬਸ
ਓਹੋ,
ਬਸ
ਹਾਂ ਬਸ ਠੀਕ ਆ,
ਬਸ,
ਸਮਝ ਗਏ ਜੀ।
ਚੱਲ
ਸਮਝ ਗਿਆ।
ਸਮਝ ਗਏ, ਸਮਝ ਗਏ,
ਉਹੀ ਧੱਕੇ ਨਾਲ।
ਚੱਲ
ਸਮਝ ਗਏ,
ਚੱਲ।
ਚੱਲ ਉੱਥੇ ਚੱਲ, ਚੱਲੀਏ ਫਿਰ।
ਚੱਲ ਸਰਪੰਚ ਫੇਰ।
ਓਏ ਤੇਰੇ ਮੂੰਹ ਕਿਹੜਾ ਲੱਗੇ ਆ ਸਾਡਾ ਇੰਨਾ
ਹੋਰ।
ਭੈਣੇ,
ਜੇ ਕਿਤੇ ਪੁੱਠੀ ਸਿੱਧੀ ਥਾਵੇਂ ਗਿਆ ਫਿਰ ਦੇਖ ਲਈ।
ਮਾਰਦੀਆਂ ਗੱਲਾਂ। ਐ ਕਰੋ ਸੁੱਖੀ,
ਸਰਪੰਚ ਆ
ਚੰਗਾ ਚੰਗਾ,
ਸਰਪੰਚ ਬਣ ਗਈ ਗੱਲ ਬਸ।
ਚੱਲੀ, ਆ ਜਾ, ਆ ਜਾ।
ਚੱਲ ਚੱਲ ਚੱਲ,
ਆਹੋ ਆਹੋ, ਚੰਗਾ ਤਾਕੜੀ ਐ।
ਚੰਗਾ, ਸਤਿ ਸ੍ਰੀ ਅਕਾਲ।
ਆਹੋ, ਸਤਿ ਸ੍ਰੀ ਅਕਾਲ।
ਚੱਲ ਚੰਗਾ, ਚੱਲ ਆ ਜਾ ਫਿਰ ਸਰਪੰਚ, ਆਪਾਂ ਤਾਂ ਚੱਲ।
ਤੂੰ ਤਾਂ ਹਲੇ ਘਰੀ ਰਹਿ, ਪੰਜ ਦਸ ਮਿੰਟਾਂ ਨੂੰ ਸਾਡੇ ਮਗਰ ਆ ਜੀ।
ਹੁਣ ਨਾਲ ਨਹੀਂ ਲੈ ਕੇ ਜਾਂਦੇ?
ਦਸ ਕੁ ਮਿੰਟਾਂ ਨੂੰ ਆ ਜੀ।
ਨਾਲ ਲੈ ਜਾਓ।
ਮੇਰੀ ਗੱਲ ਸੁਣ, ਦਸ ਕੁ ਮਿੰਟਾਂ ਨੂੰ ਆ ਜੀ, ਤੈਨੂੰ ਫੋਨ ਕਰਾਂਗੇ ਘਰੋਂ। ਇੱਕ ਤਾਂ ਡੋਲੂ, ਡੋਲੂ 'ਚ ਬਰਫ਼ ਪਾ ਲਈ, ਦੋ ਖਾਰੇ, ਤੀਹ ਰੁਪਏ ਨਾਲ ਦਹੀਂ ਫੜ ਲਈ ਆਉਂਦਾ ਹੋਇਆ।
ਚੰਗਾ
ਠੀਕ ਹੈ।
ਭੈਣੇ, ਬੰ ਪਤਾ ਨਹੀਂ ਕਿੱਥੇ ਕਹਿੰਦੇ ਤੈਨੂੰ ਘੁਮਾ ਕੇ ਲਿਆਵਾਂਗੇ ਕਿਤੇ।
ਕਿੱਥੇ ਜਾਣ ਨੂੰ ਕਹਿੰਦੇ ਨੇ?
ਬੰਦੇ ਸਿਆਣੇ ਲੱਗਦੇ ਨੇ ਭੈਣੇ ਇਹ।
ਧਿਆਨ ਨਾਲ ਜਾਈ ਇਹਨਾਂ ਨਾਲ।
ਇਹਦੀ ਤਾਂ ਘੁੱਗੀ ਕਾਇ ਹੋ ਗਈ।
ਕੀ ਕਹਿੰਦੀ ਹੈ?
ਹਾਂ,
ਮੈਨੂੰ ਨਹੀਂ ਸਮਝ ਆਉਂਦੀ ਉਹ ਤੁਹਾਡੀ।
ਚੱਲ ਜਾ ਹੁਣ, ਵਗ ਜਾ ਹੁਣ ਉੱਥੇ।
ਜਾਨਾ ਜਾਨਾ। ਬੇਬੇ, ਇੱਕ ਗੱਲ ਦੱਸ,
ਹਾਂ,
ਇਹ ਮੈਨੂੰ ਕੀ ਕਰਨਗੇ ਉੱਥੇ ਲੈ ਜਾ ਕੇ?
ਅੱਜ ਤੈਨੂੰ ਇਹ ਜਹਾਜ਼ ਚਾਣਗੇ, ਰਾਤ ਨੂੰ ਤਾਰਿਆਂ 'ਚ ਘੁੰਮੇਗਾ, ਤਾਰਿਆਂ 'ਚ ਐ।
ਜਹਾਜ਼
ਹਾਂ, ਲੋਏ ਲੋਏ ਤਾਰਿਆਂ 'ਚ।
ਤਾਰਿਆਂ 'ਚ?
ਹਾਂ, ਪੱਕੇ ਐਨ।
ਪੱਕੀ ਗੱਲ ਹੈ? ਅੱਛਾ,
ਹਾਂ ਹਾਂ, ਤੇ ਭਾਜਾ ਬਰਫ ਲੈ ਜਾ ਉਹਨਾਂ ਦੀ, ਨਾਲ ਤੀਹ ਰੁਪਈਏ ਦੇ ਲਈ ਦਹੀਂ ਲੈ ਜੀ।
ਚੰਗਾ।
ਸਮਝ ਗਿਆ? ਹਾਂ
ਨਹੀਂ, ਕੀ ਕਹੀ ਜਾਂਦੇ ਤੁਸੀਂ?
ਬੇਬੇ, ਇੱਕ ਗੱਲ ਹੋਰ।
ਹਾਂ,
ਕੀ ਭਕਾਈ ਮਰੀ ਜਾਂਦੇ ਤੁਸੀਂ?
ਇਹਨੂੰ ਬੁਲਾਇਆ ਤੀ ਖੇਤ, ਖੇਤ ਖੇਤ ਨੂੰ ਜਾਂਦਾ ਹੁਣ।
ਹਾਂ, ਮੈਂ ਕੱਦਾ ਸੁਣਦਾ ਉੱਥੇ ਪਿਆ।
ਜਦ ਫਿਰ
ਨਾ ਬੋਲ ਭਾਈ ਹੁਣ।
ਮੈਂ ਕੀ ਬੋਲਣਾ ਤੇਰੇ ਮੂਹਰੇ ਹੁਣ?
ਹਾਂ,
ਨਹੀਂ, ਬਸ ਠੀਕ ਹੈ,
ਚੱਲ ਕੰਮ ਕਰ ਲੈ ਉੱਠ ਕੇ ਕੋਈ।
ਕਰ ਲੈਣੇ ਕੰਮ।
ਉਹ ਤੂੰ ਵੀ ਭਾਈ ਸੀਟੀਆਂ ਘੱਟ ਮਾਰਿਆ ਕਰ। ਤੈਨੂੰ ਕੀ ਕਹਿ ਕੇ ਗਏ ਨੇ ਹੁਣ ਉਹ?
ਇਹ ਅੱਜ ਰਾਤ ਨੂੰ ਸੀਟੀ ਵੱਜ ਗਈ ਮੋਟਰ ਤੇ, ਬੁਲਾਇਆ ਇਹਨੂੰ ਤੇ ਭੱਜ ਜਾ ਬਈ।
ਉਹ ਕਿਵੇਂ?
ਬੇਬੇ, ਦੱਸ ਦੇ ਕੀ ਕਰਨਗੇ, ਹੱਸਦੀ ਕਾਹਤੋਂ ਐ?
ਹਾਂ,
ਉਹ ਇਹ ਤਾਂ ਆਦਤ ਆਸਣ ਦੀ ਪੁੱਤ, ਤੂੰ ਜਾ, ਕੋਈ ਨਹੀਂ ਮਿਲਿਆ ਨਾਲੇ ਬਾਹਰ ਬੂਰ ਜਾਇਆ।
ਤੈਨੂੰ ਮੈਂ ਦੱਸੂ, ਤੈਨੂੰ ਸਾਲਾ ਦੱਸਣ ਦਾ ਹੋਇਆਗਾ।
ਚੰਗਾ।
ਚੰਗਾ,
ਆਹੋ ਦੇਖ।
ਅਰੇ ਆ ਆਹ ਆਦਤ ਮਾੜੀ ਹੈ ਤੇਰੀ।
ਇਹ ਤਾਂ ਐਂ ਵੱਜੂਗੀ।
ਤੈਨੂੰ ਦੇਖ, ਆਹੀ ਤੇਰੀ ਆਦਤ ਮਾੜੀ ਹੈਗੀ। ਕਰਦਾ ਤੇਰੀ ਮਰੇਕ ਕੋਲੇ ਗੱਲ, ਮੈਂ ਤੈਨੂੰ ਲਵਾਉਣਾ ਉੱਥੇ, ਪਰ ਮਰੇਕ ਕੋਲੇ ਵੀ ਤੈਨੂੰ ਤਾਂ ਹੀ ਲਵਾਉਂਗਾ ਜੇ ਤੈਨੂੰ ਅੱਜ ਜਾਣ ਜੋਗਾ ਛੱਡਣਗੇ ਉੱਥੇ।